ਉੱਪਰ ਆਇਓ ਨਾਮਨੇਸ਼ਨ ਫਾਰਮ ਉੱਪਰ ਆਇਓ ਤੇ ਇਲੈਕਸ਼ਨ ਦੀ ਬਿਲਕੁਲ ਤਿਆਰੀਆਂ ਨੇ ਕੀ ਕਹਿਣਾ ਚਾਹੋਗੇ ਭਾਈਹੀ ਚਾਹਨਾ ਜੀ ਮੈਂ ਜਨਤਾ ਤੋਂ ਸਪੋਰਟ ਚਾਹਨਾ ਹੈ ਕਿ ਜਨਤਾ ਜਿਹੜੇ ਕੰਮ ਅੱਜ ਤੱਕ ਇਹ ਜਿਹੜੇ ਹੱਥ ਜੋੜ-ਜੋੜ ਕੇ ਫਰਿਆਦਾਂ ਕਰ ਰਹੇ ਨੇ ਇਹ ਪਹਿਲਾਂ ਵੀ ਸਰਕਾਰਾਂ 'ਚ ਰਹੇ ਅੱਜ ਕੀ ਜ਼ਰੂਰਤ ਪੈ ਗਈ ਇਹਨਾਂ ਨੂੰ ਹੱਥ ਜੋੜ-ਜੋੜ ਕੇ ਮੰਨਤਾਂ ਕਰਨ ਦੀ ਤੇ ਕਿਤੇ ਕਹਿ ਰਹੇ ਆ ਵੀ ਮਾਣ ਤੇ ਸਤਕਾਰ ਇਹ ਮਾਣ ਸਤਕਾਰ ਜੇ ਇਹਨਾਂ ਨੇ ਖੋਇਆ ਨਾ ਹੁੰਦਾ ਤਾਂ ਜ ਇਹਨਾਂ ਨੂੰ ਬੋਡਾਂ ਤੇ ਕਰੋੜਾਂ ਰੁਪਏ ਦੇ ਤੇ ਲਾ ਲਾ ਕੇ ਕਿਉਂ ਦੱਸਣਾ ਪੈਂਦਾ ਵੀ ਅਸੀਂ ਮਾਣ ਸਤਿਕਾਰ ਬਰਕਰਾਰ ਰੱਖਾਂਗੇ ਜਨਤਾ ਸਭ ਕੁਝ ਜਾਣਦੀ ਹੈ ਇਸੇ ਲਈ ਜਨਤਾ ਚਾਹਦੀ ਹੈ ਕਿ ਚੇਂਜ ਹੋਣਾ ਜ਼ਰੂਰੀ ਹੈ ਕਿਉਂਕਿ ਉਹ ਪੰਚਾਇਤ ਦੇ ਉੱਤੇ ਵਿਸ਼ਵਾਸ ਕਰਦੀ ਹੈ ਤੇ ਪੰਚਾਇਤ ਨੂੰ ਪਰਮੇਸ਼ਵਰ ਮੰਨਦੀ ਹੈ ਤੇ ਜੋ ਕਹਿੰਦੇ ਵੀ ਸਮਾਜ ਚੁਣ ਕੇ ਲੈ ਕੇ ਆਏਗਾ ਅਸੀਂ ਉਹਦੇ ਤੇ ਮੋਹਰ ਲਾਵਾਂਗੇ ਅੱਜ ਤੁਸੀਂ ਦੇਖਿਆ ਹੋਊਗਾ ਸੈਂਕੜਿਆਂ ਕਰੋੜਾਂ ਦੇ ਘਪਲੇ ਹੋ ਰਹੇ ਨੇ ਬੁੱਢੇ ਦਰਿਆ ਦੇ ਨਾਂ ਦੇ ਉੱਤੇ ਪਰ ਬੁੱਢਾ ਦਰਿਆ ਅੱਜ ਵੀ ਬੁੱਢਾ ਦਰਿਆ ਹੈ ਗੰਦੇ ਨਾਲੇ ਦੇ ਰੂਪ ਚ ਲੁਧਿਆਣੇ ਸ਼ਹਿਰ ਚ ਵਗਦਾ ਆ ਤੇ ਉਹਦੇ ਚ ਕੋਈ ਸੁਧਾਰ ਨਹੀਂ ਹੋਇਆ ਤੇ ਆਮ ਜਨਤਾ ਦੇ ਕਰੋੜਾ ਰੁਪਏ ਉਹਦੇ ਵਿੱਚ ਜਾ ਚੁੱਕੇ ਆ ਤੇ ਜਿਹੜੇ ਕਿਤੇ ਲੱਭ ਹੀ ਨਹੀਂ ਰਹੇ ਬਹੁਤ ਸਾਰੀਆਂ ਇਦਾਂ ਦੀਆਂ ਕੁਰੀਤੀਆਂ ਆ ਜਿਹੜੀਆਂ ਸਮਾਜ ਦੇ ਵਿੱਚ ਚਾਹੇ ਸਨੇਚਿੰਗ ਲਗਾ ਲਓ ਚਾਹੇ ਡਰੱਗਸ ਲਗਾ ਲਓ ਤੇ ਅੱਜ ਦਾ ਮਾਹੌਲ ਇਦਾਂ ਦਾ ਹੋ ਗਿਆ ਕਿ ਸਿਟੀਜ਼ਨ ਡਰ ਤੇ ਸਹਿਮ ਦੇ ਅੰਦਰ ਜ਼ਿੰਦਗੀ ਗੁਜ਼ਾਰ ਰਹੇ ਨੇ ਜਦੋਂ ਅਸੀਂ ਬਾਜ਼ਾਰ ਦੇ ਵਿੱਚ ਨਿਕਲਦੇ ਆ ਸਾਡੀਆਂ ਮਾਵਾਂ ਭੈਣਾਂ ਮਿਲਦੀਆਂ ਨੇ ਤੇ ਉਹਨਾਂ ਦੇ ਨਾਂ ਕੰਨਾਂ ਦੇ ਵਿੱਚ ਕੋਕੇ ਹੁੰਦੇ ਨੇ ਨਾਲ ਗਲ ਦੇ ਵਿੱਚ ਚੈਨ ਹੁੰਦੀ ਹੈ ਉਹਨਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਆਪਣੀ ਗਹਿਣੇ ਪਾ ਕੇ ਆਪਣੀ ਜਾਨ ਨੂੰ ਕਿਉਂ ਖਤਰਾ ਦਈਏ ਇਸ ਟਾਈਮ ਦੀਆਂ ਸਰਕਾਰਾਂ ਦੇ ਦਾਅਵੇ ਝੂਠੇ ਨੇ ਤੇ ਉਹਦਾ ਜਵਾਬ ਜਨਤਾ ਇਸੇ ਜਮਨੀ ਚੋਣ ਦੇ ਵਿੱਚ ਦੇएगी ਉਸਰ ਦੇ ਕੀ ਜਿਹੜੇ ਪਹਿਲ ਦੱਸਦੇ ਅਗਰ ਦੇ ਐਮਐਨਏ ਬਣਦੇ ਹੋ ਲੋਕ ਬਹੁਤ ਪਾਉਂਦੇ ਪਹਿਲ ਦੱਸਦੇ ਕਿਹੜੇ ਕੰਮ ਹੋਣ ਦੇਵਾਦੇ ਪਹਿਲ ਦੇ ਆਧਾਰ ਤੇ ਜਿਹੜੀਆਂ ਪਰੇਸ਼ਾਨੀਆਂ ਇਹ ਹੀ ਹੋ ਰਹੀਆਂ ਜੀ ਮੈਂ ਛੋਟੀ ਜੀ ਕੰਸਟੀਟੂਐਂਸੀ ਦੀ ਗੱਲ ਕਰੂੰਗਾ ਕਿਉਂਕਿ ਮੈਂ ਪੰਜਾਬ ਦੀ ਗੱਲ ਨਹੀਂ ਕਰ ਸਕਦਾ ਸਭ ਤੋਂ ਪਹਿਲਾਂ ਸੀਸੀਟੀਵੀ ਸਰਵੇਲੈਂਸ ਐਡਮਿਨਿਸਟ੍ਰੇਸ਼ਨ ਦੇ ਸਪੋਰਟ ਦੇ ਨਾਲ ਲਵਾਵਾਂਗੇ ਤੇ 17 ਦੇ 17 ਦੇ ਵੋਟਾਂ ਦੇ ਵਿੱਚ ਸੀਸੀਟੀਵੀ ਕੰਟਰੋਲ ਰੂਮ ਬਣਾਏ ਜਾਣਗੇ ਉਹ ਵੀ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਦੇ ਸਹਿਯੋਗ ਨਾਲ ਤਾਂ ਕਿ ਹਰ ਐਕਟੀਵਿਟੀ ਦੇ ਉੱਤੇ ਗਵਰਨਮੈਂਟ ਦੀ ਪੈਣੀ ਨਜ਼ਰ ਰਵੇ ਅਤੇ ਕੌਨਸੀਟੂਐਂਸੀ ਦੇ ਅੰਦਰ ਕੋਈ ਨਾ ਵੱੜ ਸਕੇ ਕੋਈ ਚੋਰ ਕੋਈ ਲੁਟੇਰਾ ਇਸ ਤੋਂ ਬਾਅਦ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ ਉਹਦਾ ਹੱਲ ਕਰਨ ਦੇ ਲਈ ਪੂਰਾ ਜ਼ੋਰ ਲਾਵਾਂਗੇ ਬੇਰੁਜ਼ਗਾਰੀ ਬਹੁਤ ਹੋ ਚੁੱਕੀ ਹੈ ਨੌਕਰੀਆਂ ਤਾਂ ਮੈਂ ਨਹੀਂ ਦਿਵਾ ਸਕਦਾ ਲੇਕਿਨ ਬੇਰੁਜ਼ਗਾਰੀ ਦੇ ਵਿੱਚ ਰੁਜ਼ਗਾਰ